ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਪਣੇ ਖੇਤ ਬਿਜਾਈ ਕੀਤੀ ਆ ਜੌਆਂ ਦੀ। 942 ਵੈਰਾਈਟੀ ਆ ਇਹ, ਆਪਣਾ ਯੂਨੀਵਰਸਿਟੀ ਦਾ, PAU ਦਾ ਸੀਡ ਆ ਜੌਆਂ ਦਾ। ਤੇ ਇਸੇ ਆਪਣੀ ਆ ਮਸ਼ੀਨ ਦੇ ਨਾਲ ਆਪਾਂ ਬਿਜਾਈ ਕੀਤੀ ਆ। ਤੇ 2-2 ਇੰਚ ਤੇ ਇਹਦੀਆਂ ਕੌਲੀਆਂ ਜਿਹੀਆਂ ਨੇ ਵਧੀਆ ਜਾਣੀ ਦੀ, ਉਹਦੇ ਨਾਲ ਬੀਜ ਡਿੱਗਿਆ। ਪਹਿਲਾਂ ਥੋੜ੍ਹੀਆਂ ਜਿਹੀਆਂ ਇੰਚ ਇੰਚ ਤੇ ਸੀਗੀਆਂ, ਉਹ ਵੱਢ ਕੇ ਹੁਣ 2-2 ਕੁ ਇੰਚ ਤੇ ਕੌਲੀ ਰੱਖੀ ਆ। ਬੀਜ ਉਹਦੇ ਨਾਲ ਪਹਿਲਾਂ ਜ਼ਿਆਦਾ ਡਿੱਗਦਾ ਸੀਗਾ। ਤੇ ਨਾਲ ਹੀ ਇਹਦੇ ਪੱਤੀ ਲੱਗੀ ਹੋਈ ਆ, ਉਹ 8-8 ਇੰਚ ਤੇ ਆਪਾਂ ਸਿਆੜ ਲਾਇਆ, ਉਸੇ ਨਾਲ ਨਿਸ਼ਾਨੀ ਲੱਗੀ ਜਾਂਦੀ ਆ ਤੇ 8-8 ਇੰਚ ਤੇ ਸਿਆੜ ਵਧੀਆ ਸਹੀ ਤਰੀਕੇ ਨਾਲ ਲੱਗ ਜਾਂਦਾ। ਬਾਕੀ ਜੌਆਂ ਦਾ ਫਾਇਦਾ ਇਹ ਆ ਬਿਜਾਈ ਦਾ ਆਪਾਂ ਨੂੰ, ਕਿਉਂਕਿ 2-3 ਕੁ ਮਹੀਨੇ ਗਰਮੀ ਦੇ ਜਿਹੜੇ ਜ਼ਿਆਦਾ ਹੁੰਦੇ ਆ, ਉਹ 'ਚ ਆਟਾ ਜੌਆਂ ਦਾ ਠੰਡਾ ਹੁੰਦਾ। ਇਕੱਲਾ ਵੀ ਆਪਾਂ ਆਟੇ ਦੀ ਰੋਟੀ ਬਣਾ ਕੇ ਖਾ ਸਕਦੇ ਹਾਂ। ਬਾਕੀ ਜੇ ਕਣਕ ਦੇ ਵਿੱਚ ਮਿਕਸ ਕਰਨਾ ਤਾਂ ਉਹ ਮਿਕਸ ਕਰਕੇ ਵੀ ਆਪਾਂ ਪਿਹਾ ਸਕਦੇ ਹਾਂ। ਤੇ ਇਸ ਕਰਕੇ ਆਪਾਂ ਤਕਰੀਬਨ ਸਾਲ ਭਰ ਦੇ ਜਿੰਨਾ ਵੀ ਆਪਣਾ ਤਕਰੀਬਨ 3 ਤੋਂ 4 ਕੁ ਕੁਇੰਟਲ ਦੇ ਗੇੜ ਅਨਾਜ ਦੀ ਜ਼ਰੂਰਤ ਹੁੰਦੀ ਆ, ਉਹ ਆਪਣਾ ਸਾਰਾ ਅਲੱਗ-ਅਲੱਗ ਹੀ ਹੁੰਦਾ। ਤਕਰੀਬਨ ਪੰਜ ਛੇ ਅਨਾਜ ਨੇ ਜਿਹੜੇ ਆਪਾਂ ਬੀਜਦੇ ਹਾਂ। ਕਣਕ ਹੋ ਗਈ, ਮੱਕੀ ਹੋ ਗਈ, ਜੌਆਂ ਦਾ ਹੋ ਗਿਆ, ਕੋਧਰਾ, ਰਾਗੀ ਇਹ ਬੀਜਿਆ ਸੀਗਾ ਤੇ ਇਹ ਵੀ ਵਧੀਆ ਝਾੜ ਇਹਨਾਂ ਨੇ ਵੀ ਦਿੱਤਾ। ਤੇ ਸਾਰਾ ਸਾਲ ਇਹ ਨਹੀਂ ਹੈਗਾ ਵੀ ਆਪਾਂ ਚਲੋ ਕਣਕ ਹੀ ਖਾਈ ਚੱਲੀਏ, ਅਲੱਗ-ਅਲੱਗ ਅਨਾਜ ਆ, ਇੱਕ ਇੱਕ ਵਿੱਘੇ ਦੀ ਜ਼ਰੂਰਤ ਆ, ਇੱਕ ਇੱਕ ਵਿੱਘੇ ਦੇ ਵਿੱਚ ਹੀ ਸਾਲ ਭਰ ਦੇ 3 ਤੋਂ 4 ਕੁਆਂਟਲ ਅਨਾਜਾਂ ਦੀ ਰੋਟੀ ਲਈ ਆਪਣੇ ਪੂਰਤੀ ਹੋ ਜਾਂਦੀ ਹੈ ਵਧੀਆ। ਤੇ ਅਲੱਗ-ਅਲੱਗ ਅਨਾਜ ਆਪਾਂ ਨੂੰ ਬੀਜਣੇ ਚਾਹੀਦੇ ਆ ਹਰ ਮੌਸਮ ਦੇ ਹਿਸਾਬ ਨਾਲ, ਸਾਲ ਭਰ ਦੇ ਵਿੱਚ ਜਿਵੇਂ ਬਦਲਦਾ, ਉਸ ਹਿਸਾਬ ਨਾਲ ਆਪਾਂ ਆਪਣੇ ਅਨਾਜ ਆਪਾਂ ਰੋਟੀ ਦੇ ਵਿੱਚ ਵਰਤੋਂ 'ਚ ਲਿਆ ਸਕਦੇ ਹਾਂ। ਧੰਨਵਾਦ ਜੀ।